ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਮੋਹਰਾ ਦੀ ਚੰਗੀ ਜਿੰਦ ਜਾਨ ਬਰੀਡ ਵਾਲੀ ਤੁਹਾਨੂੰ ਝੋਟੀ ਦਿਖਾਉਣੀ ਹੈ, ਕਿਹੜੇ ਸੀਮਨ ਦੀ ਆਪਾਂ ਤੇ ਕਿਹੜਾ ਅੱਗੇ ਲੱਗਿਆ, ਸਾਰੀ ਡਿਟੇਲ ਆਪਾਂ ਵੀਰ ਤੋਂ ਲੈ ਕੇ ਦਿੰਦੇ ਆ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜਸਵੀਰ ਸਿੰਘ ਜੀ, ਪਿੰਡ ਧੂਰਕੋਟ ਜੀ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਤੇ ਮੋਬਾਈਲ ਨੰਬਰ ਆਪਣਾ?
96464 77890 ਜੀ।
96464 77890।
77890। 90।
ਜਿਹੜੇ ਆਪਾਂ ਝੋਟੀ ਦੇਖੀ ਜਾਂਦੇ ਆ, ਕਿਹੜਾ ਸੂਆ ਸੂੰਦੀ ਆ?
ਇਹ ਵੀਰੇ ਦੂਜਾ ਸੂਆ ਗਾ।
ਠੀਕ ਹੈ।
ਹਾਂ, ਦਿਨ ਇਹਦੇ 4 ਤੋਂ 5 ਪਏ ਆ ਸੂਣ ਚ, ਤੇ ਸੁਲਤਾਨ ਦੀ ਆਪ ਆ ਝੋਟੀ।
ਠੀਕ ਹੈ।
ਤੇ ਅੱਗੇ ਇਹਦੇ ਕੋਹੀਨੂਰ ਦਾ ਟੀਕਾ ਲੱਗਿਆ ਹੋਇਆ ਬਾਈ।
ਸੁਲਤਾਨ ਬੁੱਢਾ ਖੇੜਾ ਦੇ ਪੂਛ ਚੱਕ ਲਈ, ਜਮਾ ਨਸਲ ਦਾ ਵੱਟਾ ਪੈਂਦਾ ਹਨਾ।
ਹਾਂ ਬਾਈ, ਇਹ ਨਸਲ ਦਾ ਇੰਨੀ ਜੈਲੀ ਆ ਭਲਾ ਇਹ ਦੋਨੇ ਪਾਸੇ ਬਹਿ ਜਾ, ਗਾਈਆਂ ਇਹਨੂੰ ਨਹੀਂ ਗੱਭਣ ਕਿੱਥੇ ਬਹਿਣ ਦਿੰਦੀ ਆ।
ਠੀਕ ਹੈ। ਠੀਕ ਹੈ।
ਹਾਂ,
ਸੁਲਤਾਨ ਬੁੱਢਾ ਖੇੜੇ ਵਾਲੇ ਦੀ ਮਾਲਕਾਂ ਨੇ ਆਪਾਂ ਨੂੰ ਦੱਸੀ ਹੈ ਹਨਾ।
ਹਾਂ, ਮਾਲਕਾਂ ਨੇ ਦੱਸੀ ਆ, ਆਪਣੀ ਲਈ ਵੀ ਆ ਬਾਈ।
ਤੇ ਅੱਗੇ ਟੀਕਾ ਕਿਹੜਾ ਲੱਗਿਆ ਦੱਸਿਆ?
ਅੱਗੇ ਕੋਹੀਨੂਰ ਦਾ ਲੱਗਿਆ ਵਾ ਬਾਈ।
ਠੀਕ ਆ, ਲక్ష్ਮੀ ਡੇਅਰੀ ਫਾਰਮ ਵਾਲੇ ਦੇ ਕੋਹੇ ਨੂਰ ਦਾ ਅੱਗੇ ਤੇ ਸੀਮਨ ਲੱਗਿਆ ਵਾ।
ਹਾਂਜੀ।
ਤੇ ਬਾਕੀ ਜਿਹੜੇ ਆਪਾਂ ਦੇਖੀਏ ਨਾੜਾ ਵਗੈਰਾ, ਮਿਲਕ ਵੇਨਸ ਵਗੈਰਾ ਹਵਾਨੇ ਤੇ ਬਹੁਤ ਚੰਗੀਆਂ ਸੋਹਣੇ ਦਿਖਾਈ। ਇੱਕ ਮਾੜੀ ਜੀ ਸਾਂਖ ਜੀ ਨਾਲ ਹਨਾ।
ਹਾਂ ਵੀਰੇ, ਉਹ ਸਾਂਗ ਹੈਗੀ ਆ।
ਠੀਕ ਹੈ, ਮੰਨ ਲਾ ਕੋਈ ਬਾਹਲਾ ਆਉਂਦਾ ਹੁੰਦਾ ਤਾਂ ਨਹੀਂ ਉਹਦੇ ਵਿੱਚ?
ਨਹੀਂ ਨਹੀਂ ਨਹੀਂ, ਉਹ ਚ ਇੱਕ ਅੱਧੀ ਧਾਰ ਤਾਂ ਜ਼ਰੂਰ ਆਉਂਦੀ ਆ ਬਈ, ਆਏ ਨਹੀਂ ਵੀ ਉਹ ਚ ਇੱਕ ਹੈ, ਉਹ ਤਾਂ ਹੀ ਆ ਥਣ ਤਾਂ ਥੱਲੇ ਮੁੱਠੀ ਆ ਜਾਂਦੀ ਆ।
ਠੀਕ ਹੈ। ਠੀਕ ਆ, ਉੱਪਰ ਆ ਹਨਾ।
ਹਾਂ, ਉੱਪਰ ਹੀ ਆ।
ਤੇ ਹਵਾਨਾ ਲੇਵਾ ਫਿੱਟ ਫਾੜਾ ਫਿਟਿੰਗ ਵਾਲਾ ਜਮਾ।
ਹਾਂ ਵੀਰੇ, ਹਜੇ 4 ਦਿਨ ਪਏ ਆ, ਉੱਤੇ ਲੈ ਜੇ 2-4 ਦਿਨ ਵੱਖਰੀ ਗੱਲ ਆ।
ਤੇ ਸਿੰਗ ਸੁੰਗ ਵਾਲੇ ਪਾਸਿਓਂ ਕਿਸੇ ਪਾਸਿਓਂ ਹੱਥ ਧਰਾ ਤਾਂ ਹੈ ਹੀ ਨਹੀਂ ਕੋਈ, ਆ ਕੇ ਬੰਦਾ ਇਹ ਤਾਂ ਕਹਿ ਨਹੀਂ ਸਕਦਾ ਕਿ ਕਮੀ। ਸੁਲਤਾਨ ਬੁੱਢਾ ਖੇੜੇ ਵਾਲੇ ਦੀ ਆਪ ਆ।
ਆ ਭਾਈ।
ਤੇ ਅੱਗੇ ਲੱਗਿਆ ਵਾ LDF ਦਾ ਕੋਹੀਨੂਰ ਇਹਦੇ।
ਕੋਹੀਨੂਰ ਦਾ ਲੱਗਿਆ। ਹਾਂਜੀ ਵੀਰੇ।
ਠੀਕ ਹੈ, ਪਿਛਲੇ ਸੂਏ ਮਾਲਕਾਂ ਨੇ ਦੁੱਧ ਕਿੰਨਾ ਕੁ ਦੱਸਿਆ ਵੀ ਚੋਣ?
ਉਹ ਕਹਿੰਦਾ ਸੀ 15 ਪਲੱਸ ਦੁੱਧ ਚੋਇਆ ਇਹਦਾ ਜੀ, ਕਲੂਨ ਦਾ।
ਠੀਕ ਹੈ।
ਹਾਂਜੀ।
ਤੇ ਚੀਪਾ ਚੂਪਾ ਚਾਰ ਥਣਾਂ ਦਾ ਓਕੇ ਆ?
ਪੂਰਾ ਓਕੇ, ਇੱਕ ਨੰਬਰ, ਚਵਾਈ ਵੀ ਪੂਰੀ ਮੋਟੀ ਮੋਟੀ ਪੋਲੀ ਆ ਵੀਰੇ।
ਠੀਕ ਹੈ।
ਹਾਂ,
ਤੇ ਜੇ ਕੋਈ ਵੀਰ ਆਨਲਾਈਨ ਮੰਗਾ ਲੇ ਤਾਂ ਵੀ ਕੋਈ ਦਿੱਕਤ ਤਾਂ ਨਹੀਂ ਹੋ ਕਿਸੇ ਗੱਲ ਦੀ?
ਕੋਈ 1 ਰੁਪਈਏ ਦੀ ਨਹੀਂ ਹੋ ਬਈ।
ਠੀਕ ਹੈ।
ਐਂ ਜਿਵੇਂ ਮਰਜ਼ੀ, ਐ ਨਹੀਂ ਵੀ ਲੂਤ ਲਾਤ ਕਰੂਗੀ, ਐ ਜਾਂ ਜਿਵੇਂ ਵੀ ਆ ਪੂਛ ਚੱਕ ਕੇ ਖੜ ਜਾਂਦੀ ਆ।
ਠੀਕ ਆ, ਧੋਰੀ ਬਾਹਰ ਨੂੰ ਇਹਨੂੰ।
ਹਾਂ।
ਸੋ ਵੀਰੋ 4-5 ਕੁ ਦਿਨ ਸੂਣ ਚ ਬਾਕੀ ਪਏ ਆ। ਤੇ ਬਾਕੀ ਬੈਕ ਸਾਈਡ ਤੇ ਬਟਨ ਦੇਖੋ ਇਹਦੇ, ਬਟਨ ਵਾਲੀ ਝੋਟੀ ਆ, ਪਿਓਰ ਮੋਹਰਾ ਨਸਲ ਦੀ ਝੋਟੀ। ਮੂੰਹ ਮੱਥਾ ਦੇਖੋ ਤੇ ਜੱਤ ਵਾਲੀ ਝੋਟੇ, ਜੱਤ ਵਾਲੀ ਝੋਟੀ ਪਤਾ ਆਪਾਂ ਨੂੰ ਕਿ ਦੁੱਧ ਕੱਢ ਦਿੰਦੀ ਆ। ਸਿੰਗ ਸੁੰਗ ਵੀ ਬਹੁਤ ਸੋਹਣਾ ਜਮਾ ਨਗੀਨਾ। ਤੇ ਮਿਲਕ ਨਾੜਾ ਇੱਕ ਪਾਸੇ ਨਹੀਂ ਦੋਨੇ ਪਾਸੇ ਦਿਖਾਈ ਦਿੰਦੀ ਆ। ਸੋ ਦੇਖ ਸਕਦੇ ਹੋ ਪੂਰੀ ਸਾਫ ਸੁਥਰੀ ਰਾਜੀ ਸਾਂਭੀ ਪਾਲੀ ਵੀ ਆ ਚੰਗੀ। ਸੁਲਤਾਨ ਬੁੱਢੇ ਖੜੇ ਵਾਲੇ ਸਾਹਣ ਦੀ ਆ ਪਾਸੋਂ ਦੇਖੋ ਕਿਆ ਬਾਤ ਆ, ਥਣਾਂ 'ਚ ਬਿੱਥੀ ਤੇ ਮਗਰ ਥਣ ਹਵਾਨੇ ਤੇ ਨਾੜਾ ਦੇਖੋ ਤੁਸੀਂ, ਥਣ ਜਮਾ ਨਾੜਾ ਨਾਲ ਗੁੰਦਿਆ ਪਿਆ ਤੇ ਥਣ ਵੀ ਮੁੱਠੀ ਵਾਲੇ ਸਾਈਜ਼ ਵਾਲਾ। ਤੇ ਚੌੜੀ ਚੂੜੀ ਦੇਖੋ ਜਮਾ ਕਿਆ ਬਾਤ ਆ, ਬੈਕ ਸਾਈਡ ਤੋਂ ਜਮਾ ਸਾਨਾ ਵਰਗੀ ਪਈ ਆ। ਤੇ ਬਾਈ ਜੀ ਮੁੱਲ ਵਾੜੀ ਇਹਦਾ ਕੀ ਰੱਖਿਆ ਜੀ ਆਪਾਂ?
ਮੁੱਲ ਜੀ ਇਹਦਾ 1,75,000 ਜੀ।
ਗੁੰਜਾਇਸ਼ ਹੋ ਜੂਗੀ?
ਮਾੜੀ ਮੋਟੀ ਹੋ ਵੀਰੇ ਯਾਰ।
ਠੀਕ ਹੈ, ਮੰਨ ਲਾ ਫਿਰ ਪਿਛਲੇ ਸੂਏ ਵੀ ਦੱਸਿਆ ਉਹਨਾਂ ਨੇ ਬੱਚਾ ਬੁੱਚਾ ਚੰਗੇ ਪਾਇਆ ਹੋ ਵਧੀਆ ਨੇ।
ਪੂਰਾ ਚੰਗਾ ਸੀਗਾ, ਪਿਛਲਾ ਕੱਟੀ ਸੀਗੀ ਪੂਰੀ ਚੰਗੀ ਜੀ, M29 ਦੀ ਦਿੱਤੀ ਪਿਛਲੇ ਸੂਏ।
ਠੀਕ ਹੈ, ਐਤਕੀ ਲੱਗਿਆ ਵਾ LDF ਦਾ ਕੋਹੀਨੂਰ।
ਕੋਹੀਨੂਰ ਦਾ ਜੀ।
ਤੇ ਦੂਜਾ ਸੂਆ ਜੈਨੂੰ ਸੂੰਦੀ ਹੈ ਹਨਾ।
ਹਾਂਜੀ ਵੀਰੇ।
ਸੋ ਵੀਰੋ ਝੋਟੀ ਦੇ ਵਿੱਚ ਕਿਸੇ ਪਾਸਿਓਂ ਮਾਈਨਸ ਪੁਆਇੰਟ ਨਹੀਂ। ਜਿਹੜੇ ਵੀਰ ਕਹਿੰਦੇ ਕਿ ਚੰਗੀ ਲੈਣੀ ਆਪਾਂ ਹਰਿਆਣੇ ਜਾਣਾ, ਇੱਥੇ ਪੰਜਾਬ ਦੇ ਵਿੱਚ 1,75,000 ਰੁਪਏ ਕੀਮਤ ਆ।
ਤੇ LDF ਦੇ ਸੀਮਨ ਤੋਂ ਗੱਬਣਾ, ਸੁਲਤਾਨ ਬੁੱਢਾ ਖੇਰਲ ਜਾਵਾ। ਬਾਕੀ ਫੇਸ ਕੁਆਲਿਟੀ ਵਗੈਰਾ ਦੇਖੋ, ਜਮਾ ਸਿੰਗ ਨਿੱਕਾ ਨਿੱਕਾ, ਤਹਾਂ ਤੋਂ ਦੀ ਰੁਪਈਆ ਲੰਘਾ ਲਏ, ਰੁਪਈਆ ਲੰਘਦਾ ਨਹੀਂ ਬਾਈ ਜੀ। ਤੇ ਪਿੰਡ ਹੈਗਾ ਆਪਣਾ ਧੂਰਕੋਟ ਹਨਾ?
ਹਾਂਜੀ ਵੀਰੇ।
ਨਿਹਾਲ ਸਿੰਘ ਵਾਲੇ ਦੇ ਜਮਾ 2-3 ਕਿਲੋਮੀਟਰ ਦੇ ਨਾਲ ਹੀ ਆ ਗਿਆ।
ਅੱਧਾ ਕਿਲੋਮੀਟਰ ਹੀ ਆ ਜਾਂਦਾ ਵੀਰੇ।
ਤੇ ਮੋਬਾਈਲ ਨੰਬਰ ਦੁਬਾਰੇ ਬੋਲ ਜੀ ਆਪਣਾ।
96464 77890।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।